ਲਓ ਜੀ, ਮਹਿੰਦੀ ਮੰਗਵਾ ਲਈ ਹੈ ਬੱਚਿਆਂ ਕੋਲੋਂ ਤੇ ਇਹ ਮੇਰੇ ਬੱਚੇ ਜਿਹੜੇ ਸਟ੍ਰੈਸ ਬਸਟਰ ਦਾ ਕੰਮ ਕਰਦੇ ਆ, ਕਿਉਂਕਿ ਬੱਚੇ ਮੇਰਾ ਬਹੁਤ ਕਰਦੇ ਆ, ਰਿਸਪੈਕਟ ਕਰਦੇ ਆ।
ਹੈਲੋ ਜੀ।
ਚਲੋ ਰਾਮ ਰਾਮ ਤਾਂ ਬੋਲ ਕੇ ਜਾਓ।
ਰਾਮ ਰਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਡੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਅੱਜ ਵਾਲਾ ਵਲੌਗ ਆਪਣਾ ਸ਼ੁਰੂ ਹੋ ਗਿਆ, ਟਾਈਮ ਹੋ ਗਿਆ ਜੀ ਗਿਆਰਾਂ ਵਜੇ ਦਾ। ਤੇ ਕਿਉਂਕਿ ਅੱਜ ਹੈਗਾ ਸੰਡੇ ਤੇ ਇਸ ਕਰਕੇ ਅੱਜ ਮੈਂ ਡਿਸਾਈਡ ਕੀਤਾ ਵੀ ਅੱਜ ਮੈਂ ਹੱਥਾਂ ਤੇ ਮਹਿੰਦੀ ਲਵਾਉਣੀ ਆ, ਕਿਉਂਕਿ ਮੰਗਲਵਾਰ ਨੂੰ ਫਿਰ ਅਸੀਂ ਮੱਥਾ ਟੇਕਣਾ ਆ ਤੇ ਸੰਡੇ ਵਾਲੇ ਦਿਨ ਮੇਰੇ ਕੋਲ ਟਾਈਮ ਹੁੰਦਾ ਆ। ਤੇ ਸਟੂਡੈਂਟਸ ਨੇ ਲਾਉਣ ਆਉਣਾ ਸੀਗਾ ਮਹਿੰਦੀ, ਜੋ ਕੁੜੀਆਂ ਬਹੁਤ ਸੋਹਣੀਆਂ ਮਹਿੰਦੀ ਲਾ ਲੈਂਦੀਆਂ, ਤੇ ਮੈਂ ਉਹਨਾਂ ਦੀ ਵੇਟ ਕਰ ਰਹੀ ਸੀ। ਬਸ ਮਸਾਂ ਹੀ ਕੰਮ ਨਿਬੇੜਿਆ, ਟਾਈਮ ਗਿਆਰਾਂ ਵਜੇ ਦਾ ਹੋ ਗਿਆ ਤੇ ਕੰਮ ਬੜੀ ਛੇਤੀ ਛੇਤੀ ਨਿਬੇੜੇ ਮੇਰੇ, ਹਜੇ ਕਈ ਕੰਮ ਪਏ ਵੀ ਆ। ਤੇ ਇੱਧਰ ਮੈਂ ਅੱਜ ਸਿਰ ਵੀ ਨਹਾਤੀ ਸੀਗੀ, ਵਾਲ ਵੀ ਮੇਰੇ ਥੋੜ੍ਹੇ ਬਹੁਤੇ ਸੁੱਕ ਗਏ, ਕੁਛ ਸੁਕਾਉਣੇ ਆ। ਤੇ ਇੱਧਰ ਪਿੱਛੇ ਤੁਸੀਂ ਦੇਖ ਰਹੇ ਹੋ ਵੀ ਸੀਲਨ ਬਹੁਤ ਆਈ ਪਈ ਹੈ ਕੰਧਾਂ ਤੇ। ਇੱਥੇ ਅਸੀਂ ਹੌਲੀ ਹੌਲੀ ਕਰਾਵਾਂਗੇ ਪੇਪਰ ਵਰਕ, ਜਿਹੜਾ ਵਾਲਪੇਪਰ ਲੱਗਦਾ ਹੁੰਦਾ ਆ, ਕਿਉਂਕਿ ਰੰਗ ਜਿਹੜਾ ਇੱਥੇ ਰਹਿੰਦਾ ਨਹੀਂ ਗਾ ਨਾ, ਇਹਦਾ ਕੋਈ ਫਾਇਦਾ ਨਹੀਂ ਕਰਾਉਣ ਦਾ। ਤੇ ਇਸ ਕਰਕੇ ਇਸ ਨੂੰ ਹਜੇ ਕੋਈ ਰਿਪੇਅਰਿੰਗ ਨਹੀਂ ਕਰਾ ਰਹੇ। ਗੰਦਾ ਤਾਂ ਬਹੁਤ ਲੱਗਦਾ ਹੈ ਨਾ, ਬਟ ਕੁਛ ਨਹੀਂ ਕਰਵਾ ਰਹੀ ਇਹਦਾ। ਤੇ ਲਓ ਜੀ, ਪੂਰਾ ਵਲੌਗ ਜ਼ਰੂਰ ਦੇਖਣਾ, ਫਿਰ ਆਪਾਂ ਥੋੜ੍ਹੇ ਟਾਈਮ ਬਾਅਦ ਮਿਲਾਂਗੇ ਮਹਿੰਦੀ ਵਾਲੇ ਡਿਜ਼ਾਈਨ ਦੇ ਨਾਲ। ਤੇ ਪੂਰਾ ਵਲੌਗ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹਾਂਜੀ, ਇੱਥੇ ਮੈਂ ਮਹਿੰਦੀ ਲਵਾਉਣੀ ਸ਼ੁਰੂ ਕਰ ਲਈ ਤੇ ਮੈਂ ਕੈਮਰਾ ਨਾ ਸੈੱਟ ਕਰਕੇ ਰੱਖਿਆ ਸੀ ਤੇ ਪਤਾ ਨਹੀਂ ਕਿਵੇਂ ਹਿੱਲ ਗਿਆ, ਕਿਉਂਕਿ ਇੱਕ ਤਾਂ ਅਸੀਂ ਰੂਮ ਦੇ ਵਿੱਚ ਨਹੀਂ ਬੈਠੇ, ਮੈਂ ਕਿਹਾ ਚਲੋ ਰੂਮ ਦੇ ਵਿੱਚ ਨਾ ਵੀ ਹਨੇਰਾ ਜਿਹਾ ਲੱਗੂਗਾ, ਬਾਹਰ ਡਿਜ਼ਾਈਨ ਸੋਹਣਾ ਲੱਗੂਗਾ, ਤਾਂ ਕਰਕੇ ਬਾਹਰ ਵਿਹੜੇ 'ਚ ਹੀ ਬੈਠ ਗਏ ਸੀਗੇ। ਤੇ ਇੱਕ ਉੱਥੇ ਤਾਂ ਧੁੱਪ ਵੀ ਸੀਗੀ ਤੇ ਦੂਸਰਾ ਨਾ ਮੈਂ ਰੈਸਟ ਵੀ ਕਰ ਰਹੀ ਸੀ। ਮੈਂ ਕਿਹਾ ਮੈਂ ਸਵੇਰ ਦਾ ਕੰਮ ਕਰ ਕਰਕੇ ਨਾ ਥੱਕ ਗਈ, ਛੇਤੀ ਛੇਤੀ ਅੱਜ ਕੰਮ ਨਿਬੇੜੇ। ਮੈਂ ਕਿਹਾ ਗਿਆਰਾਂ ਕੁ ਵਜੇ ਨਾ ਕੁੜੀਆਂ ਨੇ ਆ ਜਾਣਾ ਮਹਿੰਦੀ ਲਾਉਣ ਵਾਸਤੇ, ਚਲੋ ਉਹਨਾਂ ਨੇ ਵੀ ਪੜ੍ਹਨਾ ਨਾ, ਵੀ ਉਹਨਾਂ ਦੇ ਵੀ ਐਗਜ਼ਾਮ ਹੈ, ਪਰ ਫਿਰ ਵੀ ਬੜੇ ਪਿਆਰ ਨਾਲ ਨਾ ਕੱਲ੍ਹ ਕਹਿ ਕੇ ਗਈਆਂ ਸੀ, ਮੈਡਮ ਅਸੀਂ ਲਾ ਜਾਂਗੇ ਕੋਈ ਨਾ ਮਹਿੰਦੀ। ਤਾਂ ਕਰਕੇ ਮੈਂ ਛੇਤੀ ਛੇਤੀ ਕੰਮ ਨਿਬੇੜੇ ਵੀ ਉਹਨਾਂ ਦਾ ਵੀ ਟਾਈਮ ਵੇਸਟ ਨਾ ਹੋਵੇ। ਤੇ ਮੈਂ ਕਿਹਾ ਚਲੋ ਮੈਂ ਰੈਸਟ ਕਰ ਲੈਂਦੀ ਹਾਂ, ਢੂਈ ਸਿੱਧੀ ਕਰ ਲੈਂਦੀ ਮੰਜੇ 'ਤੇ, ਤੁਸੀਂ ਮੇਰੇ ਮਹਿੰਦੀ ਲਾ ਦਿਓ, ਨਾਲੇ ਆਪਾਂ ਕਰ ਲੈਂਦੇ ਗੱਲਾਂ ਬਾਤਾਂ। ਤੇ ਉਹ ਇੱਦਾਂ ਕਰਦੇ ਕਰਦੇ ਕੈਮਰਾ ਪਤਾ ਨਹੀਂ ਹਿੱਲ ਗਿਆ ਤਾਂ ਉਹ ਵਰਟੀਕਲ ਵੀਡੀਓ ਬਣ ਗਈ, ਉਹ ਫਿਰ ਸੈੱਟ ਨਹੀਂ ਆ ਰਹੀ ਸੀਗੀ। ਫਿਰ ਮੈਂ ਤਾਂ ਹੀ ਨਾਲ ਕਲਿੱਪ ਚਲਾਤੀ ਆ ਨਾ। ਮੈਂ ਕਿਹਾ ਚਲੋ ਪਾਰਲਰ ਜਿਹੜਾ ਆਪਾਂ ਅੱਜ ਘਰੇ ਬੁਲਾ ਲਿਆ ਆ, ਸਾਰੇ ਅੱਜ ਪਾਰਲਰ ਦੇ ਕੰਮ ਘਰੇ ਕਰਨੇ, ਥਰੈਡਿੰਗ ਕਰਨੀ ਆ ਉਹ ਤਾਂ ਮੈਂ ਖੁਦ ਹੀ ਕਰ ਲੈਂਦੀ ਹਾਂ ਨਾ, ਮੈਨੂੰ ਥਰੈਡ ਚਲਾਉਣਾ ਆਉਂਦਾ ਆ। ਤੇ ਇਸ ਕਰਕੇ ਆਪਾਂ ਕਦੇ ਵੀ ਕੋਈ ਮੈਰਿਜ ਫੰਕਸ਼ਨ ਕੁਛ ਵੀ ਹੋਵੇ, ਆਪਾਂ ਕਦੇ ਨਹੀਂ ਗਏ ਪਾਰਲਰ ਦੇ, ਬਸ ਘਰੇ ਕਰ ਲਈਦਾ ਆਪਦੇ ਸੈਲਫ, ਜਿਵੇਂ ਕਹਿੰਦੇ ਨੇ ਸੈਲਫ ਕੋਰਸ ਕੀਤਾ ਹੋਇਆ ਆਪਾਂ। ਜਾ ਕੇ ਤੇ ਕਰਦੀ ਨਹੀਂ ਜਮਾਂ ਵੀ ਨਾ, ਬੱਕਰੀਆਂ ਦੁਆਲੇ ਲੱਗੀ ਰਹਿੰਦੀ ਆ। ਮੰਮੀ ਨੇ ਨਹੀਂ ਪੁੱਛਿਆ ਕਿੱਧਰ ਜਾਂਦੇ, ਦੱਸ ਕੇ ਤਾਂ ਆਏ ਹੋਣੇ ਆ।
ਮੰਮੀ ਪੱਠੇ ਨੂੰ।
ਅੱਛਾ, ਇਹ ਤਾਂ ਐਵੇਂ ਡਰਾਈ ਜਾਂਦੀ ਸੀ, ਬਹੁਤ ਟਾਈਮ ਲਾਉਣੀ ਮੈਡਮ ਮੈਂ, ਛੇਤੀ ਤਾਂ ਲਾਈ ਜਾਂਦਾ, ਐਕਸਪਰਟ ਬੰਦਾ ਹੈ।
ਕੁੜੀ ਦਾ ਟੈਲੈਂਟ ਹੈ ਨਾ ਅੱਜ। ਸੋਨਾ, ਮੈਂ ਵੀ ਇੱਕ ਸਿੱਖਦੀ ਸੀਗੀ ਜਦੋਂ ਵਿਆਹ ਤੋਂ ਪਹਿਲਾਂ।
ਹੂੰ।
ਮੇਰੀਆਂ ਮੇਰੀਆਂ ਜਿਹੜੀਆਂ ਫਰੈਂਡਸ ਸੀਗੀਆਂ ਨਾ, ਉਹ ਕਹਿੰਦੀਆਂ ਅਸੀਂ ਕੋਰਸ ਕਰਨਾ, ਪਤਾ ਪੰਦਰਾਂ ਦਿਨਾਂ ਦਾ ਸੀਗਾ ਉਦੋਂ, ਕਹਿੰਦੇ ਸੀ ਮਹਿੰਦੀ ਦਾ।
ਹਾਂਜੀ, ਮੈਂ ਤਾਂ ਆਪ ਹੀ ਸਿੱਖ ਗਈ। ਹੂੰ। ਹੂੰ।
ਫਿਰ ਨਾ ਉਹਨਾਂ ਦੇ ਪਾਪਾ ਕਹਿੰਦੇ ਤੁਸੀਂ ਆਪਦੇ ਤੇ ਲਾ ਨਹੀਂ ਸਕਦੀਆਂ ਆਪਦੇ ਆਪ, ਕੀ ਕਰੋਗੇ ਸਿੱਖ ਕੇ, ਹੋਰ ਕੁਝ ਸਿੱਖ ਲਓ।
ਹੂੰ।
ਫਿਰ ਅਸੀਂ ਪੇਂਟਿੰਗ ਸਿੱਖ ਲਈ ਸੀ, ਕਢਾਈ ਸਿੱਖ ਲਈ ਸੀ।
ਹੂੰ।
ਮਸ਼ੀਨ ਵਾਲੀ ਕਢਾਈ ਵੀ ਆਉਂਦੀ ਹੈ ਮੈਨੂੰ।
ਆਉਂਦੀ ਆ ਤੁਹਾਨੂੰ?
ਹਾਂਜੀ, ਆਉਂਦੀ ਮੇਰੇ ਕੋਲ ਕਢਾਈ, ਮਸ਼ੀਨ ਹੈਗੀ ਆ।
ਉਹ ਉੱਥੇ ਟਿਊਸ਼ਨ ਵਾਲੇ ਕਮਰੇ 'ਚ ਰੱਖਿਆ, ਉਹ ਤੁਸੀਂ ਬਣਾਇਆ?
ਪੇਂਟਿੰਗ ਵਾਲਾ?
ਹਾਂ।
ਹਾਂ, ਮੈਂ ਹੀ ਬਣਾਇਆ। ਇੱਧਰ ਲੋਬੀ 'ਚ ਵੀ ਲੱਗੀ ਆ ਨਾ, ਮੈਂ ਹੀ ਬਣਾਈਆਂ ਸਾਰੀਆਂ। ਪਹਿਲਾਂ ਟਾਈਮ ਹੁੰਦਾ ਸੀ ਸੋਨਾ, ਹੁਣ ਤਾਂ ਟਾਈਮ ਹੀ ਨਹੀਂ ਹੁੰਦਾ ਇੰਨਾ।
ਹੂੰ।
ਪਹਿਲਾਂ ਐਸੇ ਕੰਮਾਂ ਤੇ ਲੱਗੇ ਨੇ, ਚਾਦਰਾਂ ਪੇਂਟ ਕਰ ਲਈਆਂ, ਸੂਟ ਪੇਂਟ ਕਰ ਲਏ, ਕਢਾਈ ਕਰ ਲਈ, ਕਰੋਸ਼ੀਆ ਬੁਣ ਲਿਆ। ਇੱਕ ਬਸ ਦਰੀਆਂ ਨਹੀਂ ਸਿੱਖੀਆਂ, ਸਿੱਖੀਆਂ ਹੈ ਪਰ ਬਣਾਈਆਂ ਨਹੀਂ। ਆਪਾਂ ਕੀ ਸਿੱਖਿਆ? ਅੰਜਲੀ ਨੇ ਕੀ ਸਿੱਖਿਆ? ਅੰਜਲੀ ਕੁਛ ਨਹੀਂ ਸਿੱਖਿਆ, ਮੈਥਸ ਵੀ ਨਹੀਂ ਸਿੱਖਿਆ।
ਇੱਥੇ ਇੱਕ ਹੱਥ 'ਤੇ ਤਾਂ ਡਿਜ਼ਾਇਨ ਬਣਵਾ ਲਿਆ ਸੀਗਾ, ਫਿਰ ਦੂਸਰੇ ਹੱਥ 'ਤੇ ਵੀ ਉਹਨੇ ਬਹੁਤ ਸੋਹਣਾ ਡਿਜ਼ਾਇਨ ਬਣਾ ਲਿਆ। ਹਜੇ ਤਾਂ ਕਹਿ ਰਹੀ ਸੀ ਮੈਡਮ ਮੈਂ ਹੋਰ ਸੰਘਣੀ ਲਾ ਦਿੰਦੀ ਹਾਂ। ਮੈਂ ਕਿਹਾ ਨਹੀਂ, ਮੈਂ ਕਿਹਾ ਜਿਹੜਾ ਕੋਈ ਦੇਖੂਗਾ ਹੱਸੂਗਾ ਵੀ ਮੈਡਮ ਨੂੰ ਕੀ ਹੋਇਆ ਵੀ ਇੰਨੀ ਮਹਿੰਦੀ ਲਵਾ ਰਹੀ ਆ। ਮੈਂ ਕਿਹਾ ਟੇਕਣਾ ਤਾਂ ਅਸੀਂ ਮੱਥਾ। ਵੈਸੇ ਮੈਨੂੰ ਬਹੁਤ ਸ਼ੌਂਕ ਹੈ ਮਹਿੰਦੀ ਲਵਾਉਣ ਦਾ, ਹੈ ਨਾ, ਪਰ ਇੰਨਾ ਹੁੰਦਾ ਥੋੜ੍ਹਾ ਜਿਹਾ ਕੋਈ ਵਿਆਹ ਸ਼ਾਦੀ ਫੰਕਸ਼ਨ ਹੋਵੇ ਨਾ, ਫਿਰ ਜ਼ਿਆਦਾ ਸੋਹਣੀ ਲੱਗਦੀ ਨਾ ਹੈਵੀ ਲਵਾਈ ਹੋਵੇ। ਅਤੇ ਤਾਂ ਕਰਕੇ ਮੈਂ ਕਿਹਾ ਨਹੀਂ, ਤੂੰ ਜ਼ਿਆਦਾ ਮਹਿੰਦੀ ਮਤਲਬ ਸੰਘਣਾ ਡਿਜ਼ਾਇਨ ਨਾ ਲਾ, ਹੈ ਨਾ, ਹੌਲਾ ਹੌਲਾ ਲਾ ਦੇ ਬੈਕ ਸਾਈਡ 'ਤੇ। ਮੈਂ ਕਿਹਾ ਵੈਸੇ ਵੀ ਫਿਰ ਮੈਂ ਕੰਮ ਕਾਜ ਵੀ ਕਰਨੇ ਆ ਸ਼ਾਮ ਨੂੰ। ਅਤੇ ਕਹਿੰਦੀ ਨਹੀਂ ਮੈਡਮ, ਸਾਡੇ ਤਾਂ ਵੀ ਬਹੁਤ ਲਵਾ ਲੈਂਦੇ ਨਾ ਸ਼ੌਂਕ ਨਾਲ, ਵੀ ਇਹਨਾਂ ਦੇ ਰਿਵਾਜ਼ ਹੈ ਨਾ ਇਹਨਾਂ ਦੇ, ਜਿਵੇਂ ਕਿ ਸੁਹਾਗਣਾ ਭਾਗਣਾ ਸਾਰਾ ਸ਼ਿੰਗਾਰ ਕਰਕੇ ਰੱਖਦੀਆਂ ਆ, ਅਤੇ ਆਪਣੇ ਪੰਜਾਬੀਆਂ ਦੇ ਥੋੜ੍ਹਾ ਜਿਹਾ ਸਿੰਪਲ ਰਹਿਣਾ ਪਸੰਦ ਕਰਦੇ ਆ ਨਾ, ਕਹਿਣ ਵੀ ਲੱਗ ਜਾਂਦੇ ਆ ਲੈ ਵੀ ਇਹਨੂੰ ਕੀ ਸ਼ੌਂਕ ਚੜ੍ਹਿਆ ਹੋਇਆ ਇਸ ਉਮਰ ਦੇ ਵਿੱਚ। ਤਾਂ ਕਰਕੇ ਨਾ ਮੈਂ ਥੋੜ੍ਹਾ ਜਿਹਾ ਹੈਵੀ ਨਹੀਂ ਲਵਾਇਆ। ਤਾਂ ਉਹ ਤਾਂ ਕਹਿ ਰਹੇ ਸੀ ਵੀ ਅਸੀਂ ਬਾਂਹ 'ਤੇ ਵੀ ਲਾ ਦਿੰਦੀਆਂ ਆ। ਮੈਂ ਕਿਹਾ ਨਹੀਂ ਨਹੀਂ, ਇੰਨੀ ਨਹੀਂ ਮੈਂ ਲਵਾਉਣੀ ਗੀ, ਬਸ ਇੰਨਾ ਮੈਨੂੰ ਸ਼ੌਂਕ ਹੈ ਵੀ ਚੱਲ ਮੇਰਾ ਸ਼ੌਂਕ ਪੂਰਾ ਹੋ ਜਾਊ, ਮੈਂ ਮਹਿੰਦੀ ਲਵਾ ਲਈ ਆ। ਉਵੇਂ ਵੀ ਜਦੋਂ ਕਦੇ ਵਿਆਹ ਸ਼ਾਦੀ ਹੁੰਦੀ ਹੈ ਨਾ ਅਤੇ ਕਿਤੇ ਟਾਈਮ ਹੀ ਨਹੀਂ ਹੁੰਦਾ ਲਵਾਉਣ ਦਾ, ਹੈ ਨਾ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੁਸੀਂ ਇੰਨੀ ਸੋਹਣੀ ਮਹਿੰਦੀ ਲਾ ਲੈਂਦੇ ਹੋ, ਹੁਣ ਤਾਂ ਮੈਂ ਤੁਹਾਨੂੰ ਬੁਲਾ ਲਿਆ ਕਰੂੰਗੀ। ਚੱਲ ਸ਼ੌਂਕ ਤਾਂ ਪੂਰੇ ਕਰ ਲਈਏ, ਹੈ ਨਾ, ਵੀ ਜ਼ਿੰਦਗੀ ਦਾ ਕੀ ਭਰੋਸਾ, ਕਦੋਂ ਬੰਦੇ ਨੇ ਸੁੱਤੇ ਪਏ ਨੇ ਰਹਿ ਜਾਣਾ, ਕਦੋਂ ਪਟਾਕਾ ਪੈ ਜਾਣਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਇਸ ਕਰਕੇ ਮੈਂ ਕਿਹਾ ਸ਼ੌਂਕ ਤਾਂ ਪੂਰੇ ਕਰ ਲਈਏ ਆਪਦੇ।
ਲਓ ਜੀ, ਮਹਿੰਦੀ ਲੱਗ ਗਈ ਆ ਤੇ ਹੁਣ ਇਹ ਸੁੱਕਣੀ ਸ਼ੁਰੂ ਹੋ ਗਈ ਆ। ਬਹੁਤ ਪਿਆਰਾ ਡਿਜ਼ਾਈਨ ਜਿਹੜਾ ਬਣਾ ਕੇ ਗਏ ਆ। ਤੇ ਹੁਣ ਮੈਂ ਇਸ ਤੇ ਲਵਾਉਣੀ ਆ ਤੇਲ। ਇੱਧਰੋਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਆਹ ਜਾਲੀ ਵਾਲਾ, ਆਹ ਜਿਵੇਂ ਕਿ ਸਿੱਧਾ ਧਾਰੀਆਂ ਵਾਲਾ ਡਿਜ਼ਾਈਨ ਬੜਾ ਪਿਆਰਾ ਬਣ ਗਿਆ। ਹੁਣ ਇਸ ਨੂੰ ਤੇਲ ਲਵਾਉਣੀ ਆ, ਫਿਰ ਕਰਦੇ ਆ ਰੈਸਟ। ਬਣੇ ਰਹਿਣਾ ਵਲੌਗ ਦੇ ਵਿੱਚ, ਦੱਸਿਓ ਕਮੈਂਟ ਕਰਕੇ ਕਿਹੋ ਜਿਹੀ ਲੱਗੀ ਮਹਿੰਦੀ।
ਇੱਧਰ ਜੀ ਇਹ ਟੈਂਪੂ ਆਇਆ, ਟੈਂਪੂ ਵਿੱਚ ਆਈ ਹੈ ਸੋਲਰ ਪਲੇਟ। ਤੁਹਾਨੂੰ ਦਿਖਾਵਾਂਗੇ ਕਿੱਧਰ ਲੱਗ ਰਹੀ ਹੈ ਸੋਲਰ ਪਲੇਟ ਤੇ ਕਿੰਨੀਆਂ ਪਹਿਲਾਂ ਲੱਗੀਆਂ ਹੋਈਆਂ। ਇੱਧਰ ਅੱਜ ਥੜੇ ਦੇ ਉੱਤੇ ਪਾਤਾ ਆ ਘੋਲੀਆ, ਵਧੀਆ ਬਣ ਗਿਆ, ਕਿਉਂਕਿ ਨਾ ਇਹਦੇ ਵਿੱਚੋਂ ਚਕਲੇ ਜਿਹੜੇ ਲਾਏ ਹੋਏ ਆ ਉਸ 'ਚੋਂ ਸੀਮੈਂਟ ਨਿਕਲ ਨਿਕਲ ਕੇ ਬਹੁਤ ਖੱਡੇ ਜਿਹੇ ਬਣ ਗਏ ਸੀਗੇ ਤੇ ਹੁਣ ਵਧੀਆ ਕਰਤਾ। ਤੇ ਇੱਧਰ ਗੇਟ ਅੱਗੇ ਹਜੇ ਸ਼ਾਮ ਨੂੰ ਸਹੀ ਕਰਨਗੇ। ਆ ਬਜਰੀ ਜੀ ਹੈ ਜਿਹੜੀ, ਇੱਥੇ ਸੀਮੈਂਟ ਪਾਉਣਾ ਆ, ਥੋੜ੍ਹੀ ਜਿਹੀ ਰਿਪੇਅਰਿੰਗ ਕਰ ਰਹੇ ਆ ਇੱਧਰ। ਤੇ ਇੱਧਰ ਗਲੀ ਦੀ ਸਾਫ਼ ਸਫਾਈ ਕੀਤੀ ਆ, ਕਿਉਂਕਿ ਆਪਣੇ ਗੁਆਂਢ ਦੇ ਵਿੱਚ ਜਿਨ੍ਹਾਂ ਦੇ ਦੋਹਤਾ ਹੋਇਆ ਇਹਨਾਂ ਦੇ ਪ੍ਰੋਗਰਾਮ ਹੈ ਜੀ, ਜਿਹੜਾ ਬੱਚੇ ਦਾ ਘੇ ਲੈ ਕੇ ਆਉਂਦੇ ਹੁੰਦੇ ਉਹ ਸਰਮਨੀ ਆ, ਤੇ ਇਸ ਕਰਕੇ ਇੱਧਰ ਵੀ ਸਾਫ਼ ਸਫਾਈ ਹੋ ਰਹੀ ਹੈ। ਕ੍ਰਿਕਟ ਖੇਡ ਲਏ ਕ੍ਰਿਕਟ? ਪਹਿਲਾਂ ਤਾਂ ਇਹਨੂੰ ਉਡਾਓ ਬੈਟ ਦੇ ਨਾਲ, ਜਿਹੜਾ ਵਿੱਚ ਘੁੰਮੀ ਜਾਂਦਾ। ਹਾਂ ਸਹੀ ਆ, ਇਹ ਬਹੁਤ ਸ਼ਰਾਰਤੀ ਆ। ਲੋ ਜੀ ਬੱਚੇ ਕਰ ਰਹੇ ਇੰਜੋਏ। ਐਗਜ਼ਾਮ ਹੋ ਗਏ ਖਤਮ? ਹੋ ਗਏ? ਨੂਰ ਦੇ ਰਹਿੰਦੇ ਆ ਹਜੇ? ਹਾਂਜੀ,
ਤੂੰ ਚੱਲ ਚੱਲ, ਤੂੰ ਚੱਲ, ਤੈਨੂੰ ਮੈਂ ਦੱਸਾਂ।
ਛੁੱਟੀਆਂ ਹੋ ਗਈਆਂ। ਇਹ ਬਹੁਤ ਖਰਾਬ ਹੈ।
ਇਹਨੂੰ ਆਪਣੇ ਘਰੇ ਨਹੀਂ ਆਉਣ ਦੇਣਾ ਬਸ ਹੁਣ।
ਕਿਵੇਂ
ਬਸ ਮੈਂ ਆ ਪੱਟ ਗਿਆ ਇੱਥੋਂ।
ਸੀਮੈਂਟ ਪੱਟ ਗਿਆ?
ਹਾਂ ਤੇ ਹੋਰ ਮੈਂ ਦੁਬਾਰੇ ਲਾਇਆ ਫਿਰ ਮੈਨੂੰ ਉਹਨਾਂ ਅਸੀਂ ਆਂਦਾ ਅਸੀਂ ਵਿਆਹ ਤੇ ਨਹੀਂ ਸੱਦਦੇ ਤੁਹਾਨੂੰ।
ਕੀ ਗੱਲ ਵੀ ਅਸੀਂ ਮਸਾ ਲਾਇਆ ਸੀਮੈਂਟ, ਪਤਾ ਕਿੰਨੀ ਮਿਹਨਤ ਕੀਤੀ। ਵਿਆਹ ਤੇ ਤੇ- ਤੇਰਾ ਵਿਆਹ ਆ ਕਿ ਮੇਰਾ ਵਿਆਹ?
ਹਾਂ, ਮੇਰਾ ਵੀ ਆਗਾ।
ਚੱਲ ਲੱਡੂ ਦੇ ਜਾ ਫਿਰ ਸਾਨੂੰ ਪਹਿਲਾਂ ਹੀ,
ਮੈਂ ਨੀ ਲੱਡੂ ਦੇ ਕੇ ਜਾਂਦਾ ਲੱਡੂ।
ਅਸੀਂ ਲੈ ਆਵਾਂਗੇ, ਕੋਲੇ ਹੀ ਘਰ ਆ।
ਮੈਂ ਤੇ ਪਾਪੇ ਨੂੰ ਦੂੰਗਾ।
ਰਾਤ ਨੂੰ ਚੱਕ ਕੇ ਲੈ ਜਾਂਗੇ ਅਸੀਂ ਲੱਡੂ।
ਇੱਧਰ ਤੇ ਬੇੜੀ ਖਾਊਂਗਾ ਮੈਨੂੰ ਸੱਤ ਦੋਨਾਂ ਦੀ। ਰਾਤੀ ਹੁੰਦੀ ਆ ਬਾੜੀ ਬਾੜੀ ਦਾ ਬਾੜੀ ਦਾ ਬਾੜੀ ਬਾੜੀ ਦਾ।
ਬਹੁਤ ਖਰਾਬ ਹੈ ਇਹ, ਟਿੱਡਾ ਜਿਹਾ ਹੈਗਾ ਆ।
ਤੀਜੀ ਬੋਲ ਆ ਗਈ।
ਮਤਲਬ
ਆਊਟ ਮੈਂ ਤੀਜੀ ਬੋਲ ਤੇ ਮੈਂ ਆਊਟ ਆਇਆ।
ਹੁਣ ਪੇਪਰ ਹੋ ਗਏ ਖਤਮ ਤੇ ਹੁਣ ਇਹਨੂੰ ਐਕਸ਼ਨ ਆਉਂਦੇ ਆ।
ਆ ਗਿਆ।
ਪਰਸੋਂ ਜਾਣਾ ਸਕੂਲੇ ਇਹਨਾਂ ਦੇ, ਮੈਂ ਕਰਕੇ ਆਉਣਾ ਕੰਮ।
ਇਹ ਹੇਅਰ ਸਟਾਈਲ ਤਾਂ ਦਿਖਾ, ਉਹਨੇ ਦਿਖਾ ਕੇ ਜੋ ਬਣਾਇਆ। ਇੱਧਰ ਕੋਲੇ ਆ ਕੇ ਦਿਖਾ, ਮੈਨੂੰ ਦਿਖਦਾ ਨਹੀਂ ਏਡੀ ਦੂਰੋਂ।
ਤੇ ਨਹੀਂ ਚੱਲਣਾ।
ਇੱਧਰ ਆ। ਟੀਚਰਸ ਨੇ ਕੁਛ ਕਿਹਾ ਨਹੀਂ? ਹੁਣ ਆਪਾਂ ਜਾ ਰਹੇ ਸੀਗੇ ਛੱਤ ਤੇ, ਤੇ ਤੁਹਾਨੂੰ ਮੈਂ ਦਿਖਾ ਰਹੀ ਸੀਗੀ ਸੋਲਰ ਪਲੇਟ ਜਿਹੜੀ ਲਾਈ ਆ, ਪਹਿਲਾਂ ਕਿੰਨੀਆਂ ਲੱਗੀਆਂ ਹੋਈਆਂ ਆਪਣੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਜਾਓ ਚੱਲੀਏ ਛੱਤ ਤੇ, ਨਾਲੇ ਥੋੜਾ ਜਿਹਾ ਪਿੰਡ ਦਾ ਵਿਊ ਦਿਖਾ ਦਿੰਦੇ ਤੁਹਾਨੂੰ। ਇੱਧਰ ਪਹਿਲਾਂ ਆ ਦੋ ਪਲੇਟਾਂ ਲਾਈਆਂ ਸੀਗੀਆਂ ਤੇ ਫਿਰ ਇਹਦਾ ਸਟੈਂਡ ਬਣਾਇਆ ਹਨਾ। ਤੇ ਇਹ ਸੋਲਰ ਪਲੇਟ ਆਪਾਂ ਲਾਈ ਆ ਸਪੈਸ਼ਲ ਹੈਚਿੰਗ ਮਸ਼ੀਨ ਵਾਸਤੇ, ਕਿਉਂਕਿ ਗਰਮੀ ਦੇ ਵਿੱਚ ਹੈਚਿੰਗ ਮਸ਼ੀਨ ਚੱਲਦੀ ਆ ਤੇ ਲਾਈਟ ਦਾ ਵੀ ਕੱਟ ਬਹੁਤ ਲੱਗਦਾ ਨਾ, ਵੀ ਸਾਨੂੰ ਬਹੁਤ ਔਖਾ ਹੋ ਜਾਂਦਾ, ਮਸ਼ੀਨ ਬੰਦ ਹੋ ਜਾਂਦੀ ਆ। ਤੇ ਤਾਂ ਕਰਕੇ ਆ ਸੋਲਰ ਪਲੇਟ ਲਾਤੀ ਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਫਿਰ ਇੱਕ ਇੱਥੇ ਹੋਰ ਲੱਗ ਜੂਗੀ, ਫਿਰ ਕਾਫੀ ਲਾਈਟ ਦੀ ਬਚਤ ਹੋਊਗੀ। ਤੇ ਇੱਧਰ ਆਹ ਸਾਰਾ ਸਟੈਂਡ ਬਣਾਇਆ ਹੀ ਆ, ਇਹ ਵੀ ਥੋੜ੍ਹਾ ਟਾਈਮ ਪਹਿਲਾਂ ਬਣਾਇਆ ਸੀ, ਮੈਂ ਵਲੌਗ ਪਾਇਆ ਹੀ ਸੀਗਾ ਇਸ ਦਾ। ਸੂਰਜ ਛਿਪਦਾ ਕਿੰਨਾ ਸੋਹਣਾ ਲੱਗ ਰਿਹਾ ਨਾ ਸ਼ਾਮ ਦੇ ਟਾਈਮ। ਤੇ ਸਾਡੇ ਪਿੰਡ ਦਾ ਵਿਊ ਥੋੜ੍ਹਾ ਜਿਹਾ ਦੇਖ ਲਓ। ਇੱਧਰ ਵਾਟਰ ਵਰਕਸ ਦੀ ਟੈਂਕੀ ਬਣੀ ਹੋਈ ਆ।
ਉਧਰ ਬੀਐਸਐਨਐਲ ਵਾਲਾ ਟਾਵਰ ਸਾਹਮਣੇ ਲੱਗਿਆ ਹੋਇਆ ਨਾ। ਇਹ ਆਪਣੇ ਮਹਿੰਦੀ ਚੜ ਗਈ ਆ, ਸਵੇਰ ਤਾਈਂ ਹੋਰ ਰੈੱਡ ਰੈੱਡ ਹੋ ਜੂਗੀ ਜੀ। ਤੇ ਚਲੋ ਜੀ, ਇਹ ਸੀਗਾ ਅੱਜ ਦਾ ਵਲੌਗ। ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।